ਜਿਵੇਂ ਇਹਨਾਂ ਨੇ ਪੁੱਛਣਾ, ਉਹਨਾਂ ਨੇ ਪੂਰੀ ਇਨਕੁਆਇਰੀ ਕਰਨੀ ਵੀ ਕਿੱਥੋਂ ਆਇਆ, ਕਿਵੇਂ ਚੱਲਿਆ, ਵੀ ਕਿੱਧਰ ਨੂੰ ਚੱਲਿਆ, ਹਨਾ।
ਉਹ ਪਿੱਪਲ ਕੋਲੇ ਇੱਕ ਦਿਨ ਗੱਡੀ ਦੇ ਉੱਤੇ ਰੋੜਾ ਮਾਰਿਆ ਗਿਆ ਜੀ।
ਠੀਕ ਹੈ।
ਉਹ ਬੰਦੇ ਸਾਹ ਨਾਲ ਸਾਹ ਨਾਲ ਰਲੇ, ਇੱਥੇ ਆ ਕੇ ਸਾਨੂੰ ਦੱਸਿਆ sarpanch ਸਾਹਿਬ ਆਏ, ਇਹਦੀ ਗੱਡੀ ਵਿੱਚ ਬੈਠ ਕੇ ਦਸ ਜਣੇ ਉੱਥੇ ਗਏ।
ਹਾਂ, ਠੀਕ ਆ, ਵੀ ਕੌਣ ਹੋ ਸਕਦਾ?
ਕੌਣ ਹੋ ਸਕਦੇ ਆ?
ਬਿਲਕੁਲ ਬਿਲਕੁਲ।
ਦੂਜੇ ਦਿਨ ਇੱਥੇ ਮੁੰਡਾ ਆਟੋ ਵਾਲਾ ਸਾਡੇ ਕੋਲ ਆਉਂਦਾ ਹੁੰਦਾ ਖੜਿਆ ਹੋਣਾ, ਉਹਨੂੰ ਲੈ ਕੇ ਆਟੋ ਉਹਦਾ ਅਸੀਂ ਦੂਸਰੇ ਦਿਨ ਆਪ ਗਏ ਉੱਥੇ, ਫਿਰ ਫਿਰ ਗਏ ਜੀ।
ਹੂੰ, ਫਿਰ ਫਿਰ ਗਏ, ਡਰ। ਉਹ sarpanch ਸਾਹਿਬ, ਜਿਵੇਂ ਮੁਹਿੰਮ ਤੁਸੀਂ ਛੇੜੀ ਆ, ਇਹ ਇੱਕ ਜਿਵੇਂ ਕਿ ਲੋਕ ਕਹਿੰਦੇ ਹਰੇਕ ਵੀ ਰਿਸਕ ਵੀ ਇਹ ਕੰਮ 'ਚ, ਕਿਉਂਕਿ ਨਸ਼ੇ ਪੱਤੇ ਵਾਲੇ ਦਾ ਬਾਈ ਕੋਈ ਪਤਾ ਨਹੀਂ ਹੁੰਦਾ ਕੀ ਮਾਰ ਜਾਣਾ ਜਾਂ ਕੁਛ। ਕੋਈ ਇਹੋ ਜਿਹਾ ਕੋਈ ਕੇਸ ਆਇਆ ਵੀ ਕਿਵੇਂ ਮੰਨ ਕੇ ਚੱਲ ਕੇ ਯਾਰ ਬੰਦਾ ਮੂਹਰੇ ਉਵੇਂ ਜੇ ਗੱਲ ਕਰਦਾ ਹੋਵੇ?
ਨਹੀਂ, ਹਜੇ ਤਾਂ ਕੋਈ ਆਇਆ ਨਹੀਂ, ਸ਼ਾਂਤ ਕੋਈ ਇਹੀ ਆ, ਹੁਣ ਤਾਂ ਸਾਰਾ ਮਾਹੌਲ ਵਧੀਆ ਰਿਹਾ।
ਠੀਕ ਹੈ, ਹਾਂ,
ਤੇ ਜੇ ਆਊ ਤਾਂ ਕੋਈ ਚੱਕਰ ਨਹੀਂ, ਫਿਰ ਸੋਚ ਕੇ ਤੁਰੇ ਇਹ ਚੀਜ਼ ਤਾਂ ਨਾ।
ਅੱਛਾ ਅੱਛਾ, ਬਿਲਕੁਲ ਬਿਲਕੁਲ।
ਇਹ ਚੀਜ਼ ਤਾਂ ਪਹਿਲਾਂ ਸੋਚੀ ਆਪਾਂ ਵੀ ਕੋਈ
ਬਾਈ ਚਾਂਸ ਵੀ ਕੋਈ ਗਲ ਪੈਂਦਾ, ਕੋਈ ਝਗੜਦਾ ਤਾਂ ਫਿਰ ਉਹਦਾ ਫਿਰ ਹੱਲ
ਮਾੜਾ ਮੋਟਾ ਕਰ ਲਈਦਾ, ਹੱਲ ਹੈਗਾ।
ਹਾਂ ਹਾਂ ਯਾਤਰੂ ਰੱਖਿਆ ਕੋਲੇ, ਠੀਕ ਹੈ।
ਯਾਤਰੂ ਯਾਤਰੂ ਰੱਖੇ ਆ ਕੋਲੇ ਇੱਕ ਦੋ,
ਇਹ ਵੀ ਬਹੁਤ ਵਧੀਆ ਫਿਰ ਦਲੇਰੀ ਵਾਲਾ ਕੰਮ ਹੀ ਆ ਬਾਈ ਇਹ ਤਾਂ। sarpanch ਸਾਹਿਬ, ਊਂ ਤਾਂ ਔਖਾ ਹੀ ਹੈ ਇਹਨਾਂ ਨੂੰ ਕਿਤੇ, ਇਹ ਪਤਾ ਹੀ ਆ ਆਪਾਂ ਨੂੰ ਬਹੁਤ ਔਖੀ ਹੈ ਇਹਨਾਂ ਨੂੰ ਨੱਥ ਪਾਉਣੀ।
ਕੰਟਰੋਲ ਕਰ ਲਈਦਾ ਨਾ। ਇਹਨੂੰ ਨੱਥ ਪਾਉਣੀ ਬਹੁਤ ਔਖੀ ਹੈ।
ਹਾਂ, ਬਹੁਤ ਵਧੀਆ ਕੰਮ ਚੱਲ ਰਿਹਾ, ਤੁਸੀਂ ਕਰ ਰਹੇ ਹੋ। ਬਾਕੀ ਦੋਸਤੋ ਆਪਾਂ ਅੱਗੇ ਆਉਣੇ, ਅੱਗੇ ਨਾਕਾ ਹੈਗਾ, ਉੱਥੇ ਦਿਖਾਉਣੇ ਆ ਵੀ ਉੱਥੇ ਵੀ ਖੜੇ ਆ ਬੰਦੇ ਆਪਣੇ। ਲੈ ਵੀ ਦੋਸਤੋ, ਹੁਣ ਆਪਾਂ Dhurkot ਤੋਂ ਜਿਹੜਾ ਤਖਤੂਪੁਰੇ ਨੂੰ ਰਸਤਾ ਜਾਂਦਾ, ਉਹ ਰਾਹ ਤੇ ਆ ਗਏ ਆ। ਇੱਥੇ ਚੁਰਸਤਾ ਬਣਦਾ, ਚੁਰਸਤਾ ਇਧਰੋਂ ਦਿਖਾਉਣੇ ਤੁਹਾਨੂੰ, ਆ ਜਾਓ ਉੱਤਰ ਕੇ ਆ ਜਾ ਕੋਮਲ। ਲੈ ਵੀ ਇੱਥੇ ਚੁਰਸਤਾ ਬਣਦਾ, ਦਿਖਾਈ ਕੋਮਲ। ਇੱਕ ਇਧਰੋਂ ਨਿਹਾਲ ਸਿੰਘ ਵਾਲੇ ਤੋਂ ਕੱਸੀ ਆਉਂਦੀ ਆ ਤੇ ਇਧਰੋਂ ਆਉਂਦਾ, ਮੰਨ ਕੇ ਚੱਲ ਲੋਹਾਰੇ ਵਾਲੀ ਸਾਈਡ ਤੋਂ ਆ ਬਣਦਾ ਚੁਰਸਤਾ, ਤਖਤੂਪੁਰੇ ਨੂੰ ਜਾਂਦਾ, ਪਿੰਡ ਨੂੰ ਆਉਂਦਾ। ਇੱਥੇ ਚੁਰਸਤਾ ਕਵਰ ਕੀਤਾ ਹੋਇਆ ਇਹਨਾਂ ਦਾ। ਸੋ ਇਹ ਏਰੀਏ ਦੇ ਮੈਂਬਰ ਸਾਹਿਬ ਆਪਣੇ ਨਾਲ ਖੜੇ ਆ। ਮੈਂਬਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਆ, ਤੁਹਾਡਾ ਧੰਨਵਾਦ ਵੀ ਜਿਹੜਾ ਤੁਸੀਂ ਇਹ ਨਾਲ ਸਾਥ ਦੇ ਰਹੇ ਹੋ। ਤੇ ਇਹ ਜਿਹੜਾ ਕਰ ਰਿਹਾ sarpanch ਪ੍ਰੋਸੈਸ ਚਲਾਇਆ ਆਪਣੇ ਪਿੰਡ ਦੇ ਵਿੱਚ, ਮੁਹਿੰਮ ਚਲਾਈ ਹੈ, ਤਕਰੀਬਨ ਸਾਰੇ ਨਸ਼ਿਆਂ ਨੂੰ ਲੈ ਕੇ ਦੁਕਾਨਾਂ ਤੇ ਬੰਦ ਕਰ ਰਹੇ ਆ ਜੋ ਹੋਰ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਰ,
ਹਾਂਜੀ, ਤੇ ਤੁਸੀਂ ਸਹਿਯੋਗ ਦੇ ਰਹੇ ਆ ਸਾਰੇ,
ਸਾਰਾ ਪੂਰਾ ਸਹਿਯੋਗ ਦੇ ਰਿਹਾ ਸਾਰਾ ਵਾਰਡ ਟੋਟਲ।
ਮਤਲਬ ਕਿ ਟੋਟਲੀ ਆਉਂਦੇ ਆ?
ਸਾਡਾ ਚਾਰ ਨੰਬਰ ਵਾਰਡ ਹੋ ਗਿਆ ਸਰ, ਇਹਦਾ ਦੋ ਨੰਬਰ ਵਾਰਡ ਹੋ ਗਿਆ।
ਠੀਕ ਹੈ,
ਇਹ ਸਾਡੇ ਪਤਵੰਤੇ ਸੱਜਣ ਆ ਸਾਡੇ ਨਾਲ, ਸਾਡੇ ਕਮੇਟੀ ਮੈਂਬਰ ਆ ਇਹ, ਸਾਰੇ ਪੂਰੀ ਸਪੋਰਟ ਦੇ ਰਹੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਇਹ ਤਖਤੂਪੁਰੇ ਰੋਡ ਤੇ ਖੜੇ ਆ, ਕਿਵੇਂ ਇੱਥੇ ਸ਼ਾਂਤੀ ਹੁਣ, ਫਰਕ ਆ ਕੁਛ?
ਹਾਂ, ਸ਼ਾਂਤੀ ਹੈ ਸਰ, ਪੂਰੀ ਵਧੀਆ ਸ਼ਾਂਤੀ।
ਠੀਕ ਹੈ। ਤੇ ਜਿਵੇਂ ਹੋਰ ਕੋਈ ਰਾਹ ਤੇ ਕੋਈ ਹੋਰ ਕੋਈ ਵਾਰਦਾਤ ਜਿਵੇਂ ਅੱਗੇ ਹੋ ਜਾਂਦੀ ਸੀ, ਜਿਵੇਂ ਦਿਖਾਈ ਕੋਮਲ ਆਵੇ, ਰੋਕਦੇ ਆ ਬਾਈ ਹੁਣੀ, ਹਨਾ। ਜਿਵੇਂ ਇਹਨਾਂ ਨੇ ਪੁੱਛਣਾ, ਉਹਨਾਂ ਨੇ ਪੂਰੀ ਇਨਕੁਆਇਰੀ ਕਰਨੀ ਵੀ ਕਿੱਥੋਂ ਆਇਆ, ਕਿਵੇਂ ਚੱਲਿਆ, ਵੀ ਕਿੱਧਰ ਨੂੰ ਚੱਲਿਆ, ਹਨਾ। ਪੂਰਾ ਪੁੱਛ ਗਿੱਛ ਕਰਕੇ ਤੇ ਹਾਂ ਫੇਰ ਬਾਈ ਹੁਣੀ ਜਾਣ ਦਿੰਦੇ ਆ, ਇਹ ਨਹੀਂ ਵੀ ਕੋਈ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹੁਣ ਬਾਈਆਂ ਨੂੰ ਸਮਝਾ ਵੀ ਰਹੇ, ਪੁੱਛ ਰਿਹਾ ਕਾਹ ਤੋਂ ਰੋਕਿਆ ਸਾਨੂੰ।
ਨਹੀਂ, ਸਾਡੇ ਉੱਥੇ ਲੱਗਦੇ ਆ, sarpanch ਕਹਿੰਦਾ ਹੁੰਦਾ।
ਹਾਂ ਹਾਂ, ਇਹ ਬਾਈ ਹੁਣਾਂ ਨੇ ਪੁੱਛਿਆ ਵੀ ਕੰਮ ਨੂੰ ਆਏ ਹੋਣੇ ਵੀ ਕਿਉਂ ਖੜੇ, ਇਹਨਾਂ ਨੂੰ ਦੱਸਿਆ ਹੈਗਾ ਵੀ ਇੱਥੇ ਨਾਕੇ ਲੱਗ ਜਾਏਗਾ। ਹੋਰ ਮੈਂਬਰ ਸਾਹਿਬ ਵੀ ਕਿਵੇਂ ਆ, ਇੱਥੇ ਲੱਗ ਰਿਹਾ ਤੁਹਾਨੂੰ ਮਾਹੌਲ ਸਹੀ ਹੈ, ਜਿਵੇਂ ਸਾਰੇ ਰਸਤੇ ਤੁਸੀਂ ਕਵਰ ਕਰੀ ਬੈਠੇ ਆ?
ਮਾਹੌਲ ਸਰ ਵਧੀਆ ਏ।
ਹਾਂ,
ਅੱਗੇ ਸਾਨੂੰ ਪਤਾ ਲੱਗਦਾ ਸੀ ਕਈ ਵਾਰੀ ਜਾਂ ਅਚਾਨਕ ਇੱਥੇ ਕੋਈ ਲੰਘਦਾ ਸੀ, ਫੋਨ ਖੋਹਿਆ ਜਾਂਦਾ ਸੀਗਾ, ਜਾਂ ਕੋਈ ਬੁੜੀਆਂ ਰਾਤ ਨੂੰ ਸੈਰ ਕਰਨ ਆਉਂਦੀਆਂ ਸੀਗੀਆਂ, ਉਹ ਵੀ ਆਪਦੇ ਨਹੀਂ ਢੰਗ ਨਾਲ ਨਹੀਂ ਆ ਸਕਦੀਆਂ ਸੀਗੀਆਂ, ਉਹਨਾਂ ਨੂੰ ਵੀ ਖਤਰਾ ਹੁੰਦਾ ਸੀਗਾ, ਡਰ ਰਹਿੰਦਾ ਸੀਗਾ।
ਠੀਕ ਹੈ, ਬਿਲਕੁਲ ਬਿਲਕੁਲ, ਵੀ ਡਰ ਹੀ ਰਹਿੰਦਾ ਸੀ, ਤੇ ਹੁਣ ਕੋਈ ਚੱਕਰ ਨਹੀਂ।
ਪਰ ਹੁਣ ਜਦੋਂ ਦਾ ਅਸੀਂ ਪਹਿਰਾ ਲਾਉਣ ਲੱਗੇ ਹੋਏ ਆ, ਇਹ ਪਹਿਰੇ ਦਾ ਕੋਈ ਟਾਈਮ ਕੋਈ ਨਹੀਂਗਾ।
ਹੂੰ, ਠੀਕ ਹੈ,
ਇਹ ਰਾਤ ਨੂੰ ਦੋ ਵਜੇ ਤੱਕ ਵੀ ਲੱਗ ਸਕਦਾ, ਚਾਰ ਵਜੇ ਤੱਕ ਵੀ ਲੱਗ ਸਕਦਾ ਤੇ ਸ਼ਾਮ ਨੂੰ ਛੇ ਵਜੇ ਤੱਕ ਵੀ ਬੈਠ ਜਾਂਦੇ ਆ।
ਹੂੰ ਹੂੰ, ਠੀਕ ਹੈ ਠੀਕ ਹੈ, ਮਤਲਬ ਕਿ ਦਿਨ ਰਾਤ ਦਾ ਹੀ ਹੋ ਗਿਆ, ਕੋਈ ਚੱਕਰ ਨਹੀਂ, ਕਦੋਂ ਮਰਜ਼ੀ।
ਦਿਨ ਰਾਤ ਦੇ ਸਾਰੇ। ਹਾਂ, ਇਹ ਐ ਜਿਹੜਾ ਵੀ ਬੰਦਾ ਆ ਗਿਆ ਉਹ ਹਾਜ਼ਰ ਹੋਊਗਾ ਇੱਥੇ। ਇਹ ਨਹੀਂ ਵੀ ਸਾਰੇ ਜਣੇ ਇਕੱਠੇ ਆ, ਅਸੀਂ ਅਲੱਗ-ਅਲੱਗ ਸਾਡੇ ਮੈਂਬਰ ਆ, ਉਹ ਜਦੋਂ ਵੀ ਟਾਈਮ ਮਿਲਦਾ ਸਾਰੇ ਜਣੇ ਬੈਠਦੇ ਇੱਥੇ।
ਹਾਂ ਹਾਂ ਹਾਂ,
ਬੜਾ ਸੰਗਤ ਦਾ ਸੰਯੋਗ ਹੈ।
ਬਿਲਕੁਲ
ਨਵੀਂ ਪੰਚਾਇਤ ਬਣੀ, ਇਹਦਾ ਧੰਨਵਾਦ ਮੈਂ ਤਾਂ ਕਰਦਾ, ਆਪਦੇ ਦਿਲੋਂ ਧੰਨਵਾਦ ਕਰਦਾ।
ਬਿਲਕੁਲ।
ਕੋਈ ਰਾਜਨੀਤੀ ਨਹੀਂ ਦੇਖੀ ਗਈ ਚੋਣਾਂ ਦੇ ਵਿੱਚ।
ਹੂੰ
ਤੁਹਾਡੇ ਚੈਨਲ ਦਾ ਵੀ ਧੰਨਵਾਦ ਹੈ ਵੀ ਤੁਸੀਂ ਸਾਡੀ ਗੱਲਬਾਤ ਨਗਰ ਦੀ ਪੂਰੇ ਇਲਾਕੇ ਵਿੱਚ ਪਹੁੰਚਾਈ ਜਾਂਦੀ ਹੈ।
ਹੂੰ ਹੂੰ, ਬਿਲਕੁਲ ਬਿਲਕੁਲ।
ਸਾਡੇ ਕੋਲੇ ਵੀਆਈਪੀ ਬੰਦੇ ਵੀ ਇੱਥੇ ਖੜ ਕੇ ਜਾਂਦੇ ਇਸ ਹਿਸਾਬ ਦੇ ਨਾਲ, ਆਮ ਬੰਦੇ ਵੀ ਜਿਹੜੇ ਸਿਆਣੇ ਸੂਝਵਾਨ ਸਮਝਦਾਰ ਬੰਦੇ ਆ, ਉਹਦਾ ਵੈਸੇ ਹੀ ਖੜ ਕੇ ਜਾਂਦੇ ਵੀ ਕਹਿੰਦੇ ਬਹੁਤ ਵਧੀਆ ਗੱਲ ਹੈ ਇਹ।
ਹੂੰ ਹੂੰ, ਸ਼ਾਬਾਸ਼ ਦਿੰਦੇ ਆ।
ਹਾਂਜੀ, ਸਾਬਾਸ਼ ਦਿੰਦੇ ਆ, ਗਾਂਹ ਮੈਸੇਜ ਪਹੁੰਚਦਾ ਆਪਣੇ ਪਿੰਡ ਦਾ। ਉਹ ਮਾਛੀ ਵਾਲੇ ਬੁਲਾਇਆ ਆਪਾਂ, ਉਹ ਤੋਂ ਪਤਾ ਕਰਿਆ ਗਿਆ, ਉਹ ਕਹਿੰਦਾ ਬਈ ਸਾਡੇ ਵੀ ਨਾਲ ਲੱਗਦੇ ਆ।
ਬਿਲਕੁਲ ਬਿਲਕੁਲ ਵੀ ਆਪਾਂ ਨੂੰ ਮਤਲਬ ਹਾਂ ਹਾਂ,
ਸੋਹਣੀਆਂ ਪੰਚਾਇਤਾਂ ਬਣੀਆਂ, ਸੋਹਣਾ ਸਮਾਂ, ਇਹ ਸਮੇਂ ਦੀ ਕਦਰ ਕਰੋ ਆਪਾਂ ਸਾਰੇ ਜਣੇ। ਚਲੋ ਜੇ ਕੋਈ ਬੰਦੇ ਵਿਚਾਰੇ ਕੋਈ ਨਸ਼ਾ ਪੱਤਰ ਕਰਦੇ ਸੇਵਨ, ਉਹ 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 ਵੀ ਯਕੀਨ ਮੰਨਣਗੇ ਇਸ ਚੀਜ਼ ਦਾ ਵੀ ਯਾਰ ਸਾਡੇ ਲਈ ਇਹ ਕੁਝ ਕਰ ਰਹੇ ਆ।
ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਧੰਨਵਾਦ ਤੁਹਾਡੇ ਚੈਨਲ ਦਾ ਅਸੀਂ ਵੱਧ ਤੋਂ ਵੱਧ ਕਰਦੇ ਆ।
ਹੂੰ ਹੂੰ
ਸਾਡੇ ਦੋ ਵਾਰਡਾਂ ਦੇ ਬੰਦੇ ਇੱਥੇ ਖੜਦੇ ਹੁੰਦੇ ਆ।
ਬਿਲਕੁਲ, ਕਿਉਂਕਿ ਜ਼ਿਆਦਾ ਏਰੀਆ ਬਣ ਜਾਂਦਾ ਕਵਰ, ਚਰਸਤਾ ਬਣ ਜਾਂਦਾ।
ਹਾਂਜੀ, ਸਾਡੇ ਬਹੁਤ ਵਧੀਆ ਸਹਿਯੋਗ ਹੈ ਇੱਥੋਂ।
ਹੂੰ,
ਦੂਜਾ ਨਾਕਿਆਂ ਦੇ ਉੱਤੇ ਵੀ ਅਸੀਂ ਦੋ ਚਾਰ ਬੰਦੇ ਦਿੰਨੇ ਇੱਥੋਂ ਵੀ ਇੱਕ ਇਹ ਸਾਡਾ ਸਾਂਝਾ ਕੰਮ ਹੈ, ਸਾਡੇ ਇਕੱਲਿਆਂ ਦਾ ਨਹੀਂ ਵੀ ਸਾਡਾ ਇੱਥੇ ਇਹ ਤਾਂ ਹਾਈਵੇ ਇੱਕ ਕਿ ਇਹ ਵੱਧ ਤੋਂ ਵੱਧ ਵੀਹ ਪੰਜਾਹ ਪਿੰਡਾਂ ਨੂੰ ਜਾਂਦਾ ਇਹ।
ਬਿਲਕੁਲ, ਜਦੋਂ ਬੰਦੇ ਆਏ। ਹਾਂ, ਬਿਲਕੁਲ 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 ਬਿਲਕੁਲ
ਇੱਥੇ ਹਰ ਪ੍ਰਕਾਰ ਦਾ ਬੰਦਾ ਆਉਂਦਾ, ਜਿਹੜੇ ਡੇਲੀ ਲੰਘਦੇ ਉਹਨਾਂ ਵੀ ਸਾਨੂੰ ਪਤਾ, ਉਹ ਵੀ ਰੁੱਕ ਕੇ ਜਾਂਦੇ ਵੀ ਯਾਰ ਤੁਹਾਡਾ ਬਹੁਤ ਵਧੀਆ ਕੰਮ ਹੈ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ, ਹਾਂ,
ਉਹ ਪੇਪਲ ਕੋਲੇ ਇੱਕ ਦਿਨ ਗੱਡੀ ਦੇ ਉੱਤੇ ਰੋੜਾ ਮਾਰਿਆ ਗਿਆ ਜੀ, ਉਹ ਬੰਦੇ ਸਾਹ ਨਾਲ ਸਾਹ ਨਾਲ ਰਲੇ, ਇੱਥੇ ਆ ਕੇ ਸਾਨੂੰ ਦੱਸਿਆ sarpanch ਸਾਹਿਬ ਆਏ, ਇਹਦੀ ਗੱਡੀ ਵਿੱਚ ਬੈਠ ਕੇ ਦਸ ਜਣੇ ਉੱਥੇ ਗਏ।
ਠੀਕ ਹੈ, ਹਾਂ, ਠੀਕ ਆ, ਵੀ ਕੌਣ ਹੋ ਸਕਦਾ।
ਕੌਣ ਹੋ ਸਕਦੇ ਆ?
ਬਿਲਕੁਲ ਬਿਲਕੁਲ।
ਦੂਜੇ ਦਿਨ ਇੱਥੇ ਮੁੰਡਾ ਆਟੋ ਵਾਲਾ ਸਾਡੇ ਕੋਲ ਆਉਂਦਾ ਹੁੰਦਾ ਖੜਿਆ ਹੋਣਾ, ਉਹਨੂੰ ਲੈ ਕੇ ਆਟੋ ਉਹਦਾ ਅਸੀਂ ਦੂਸਰੇ ਦਿਨ ਆਪ ਗਏ ਉੱਥੇ, ਫਿਰ ਫੇਰ ਗਏ ਜੀ।
ਹੂੰ, ਫਿਰ ਫਿਰ ਗਏ, ਡਰ ਨਹੀਂ ਲੱਗਦਾ ਬਾਈ?
ਨਹੀਂ, ਡਰ ਤਾਂ ਹੁਣ ਫਿਰ ਇਕੱਲੇ ਇਕੱਲੇ ਨੂੰ ਲੱਗਦਾ ਸੀ, ਅੱਗੇ ਤਾਂ ਡਰ ਲੱਗਦਾ ਸੀਗਾ।
ਹਾਂ ਹਾਂ ਹਾਂ, ਹੁਣ ਬਸ ਸਹਿਯੋਗ ਇੱਕ ਕਿਆ ਹੋ ਗਿਆ, ਸਹਿਯੋਗ ਜੋ।
ਬਹੁਤ ਵਧੀਆ ਸਹਿਯੋਗ ਹੈ, ਪਿਆਰ ਬਣਿਆ ਆਪਸ ਵਿੱਚ, ਇੱਥੇ ਸਾਰੀ ਮੱਤ ਮਿਲਦੀ ਹੈ।
ਹੂੰ ਹੂੰ, ਬਾਕੀ ਹੈਗੇ ਆ ਤੁਹਾਡੇ ਕੋਲੇ ਆਹ ਪ੍ਰਬੰਧ ਸਾਰੇ, ਜੇ ਕੋਈ ਇਹੋ ਜਿਹਾ।
ਆ ਜੀ ਆ ਜੀ, ਸਾਡੀ ਜੇ ਸਾਡੀ ਮੱਤ ਮਿਲਦੀ ਅਸੀਂ ਤਾਂ ਹੀ ਡਰਦੇ, ਜਦੋਂ ਅਗਲੇ ਆਪਦਾ ਤੋਂ ਡਰਦੇ ਹੁੰਦੇ ਸੀ।
ਹਾਂ ਹਾਂ ਹਾਂ, ਆਹ ਤੱਕੜੀ ਲਈ ਖੜਾ ਜਾ ਮੁੰਡਾ ਮੂਹਰੇ, ਆ ਜਾ ਤੂੰ ਆ ਲੈ, ਸੰਦ ਪੂਰੇ ਆਏ, ਨਹੀਂ ਕੋਈ ਗੱਲ, ਜਿਹੜੀ ਚੀਜ਼ ਆਉਂਦੀ ਆ ਵੇਖ।
ਇਦੋਂ ਐਦੋਂ ਪਹਿਲਾਂ ਅਸੀਂ ਮਾਨ ਸਾਹਿਬ ਡਰਦੇ ਹੁੰਦੇ ਸੀਗੇ, ਐਦੋਂ ਪਹਿਲਾਂ ਡਰਦੇ ਹੁੰਦੇ ਸੀਗੇ।
ਹਾਂ,
ਸਫਾਈ ਹੋਣੀ ਸਾਡਾ ਕੋਈ ਸਮਾਗਮ ਹੈ ਇੱਥੇ, ਉਦੋਂ ਸਫਾਈ ਹੁੰਦੀ, ਹੁਣ ਡੇਲੀ ਸਫਾਈ ਹੁੰਦੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ, ਸਹੀ ਹੈ ਸਹੀ ਹੈ।
ਬਾਲਣ ਦਾ ਪ੍ਰਬੰਧ ਸਾਡੇ ਕੋਲ ਆਟੋਮੈਟਿਕ ਹੈ, ਇੱਕ ਖੁੱਡ ਸਾਡਾ ਲਾਇਆ ਵਾ, ਇੱਕ ਸਾਡਾ ਸਾਡੇ ਕੋਲ ਐਕਸਟਰਾ ਪਹੁੰਚ ਗਿਆ।
ਹਾਂ, ਤੂੰ ਵੀ ਚੱਲੀ ਜਾਂਦੀ ਆ, ਦੇਖ ਤੂੰ ਵੀ। ਬਿਲਕੁਲ।
ਬੜਾ ਸੰਯੋਗ ਆ ਸਾਨੂੰ।
ਹੂੰ, ਵੀ ਠੰਡ ਬਹੁਤ ਆ ਹਨਾ।
ਮੀਂਹ ਦੇ ਵਿੱਚ ਵੀ ਅਸੀਂ ਆਏ ਇੱਥੇ, ਇੰਨਾ ਉਤਸ਼ਾਹ ਹੈ ਸਾਨੂੰ, ਮੀਂਹ ਦੇ ਵਿੱਚ ਦੋ ਦਿਨ ਅਸੀਂ ਖੜਦੇ ਰਹੇ ਇੱਥੇ, ਇੰਨਾ ਉਤਸ਼ਾਹ ਬਣਿਆ ਵਾ ਵੀ ਇਹ ਸੇਵਾ ਦਾ ਸਮਾਂ ਬਾਈ, ਇਹ ਕੋਈ ਜ਼ਿੰਮੇਵਾਰੀਆਂ ਨਹੀਂ ਗੀਆਂ, ਇਹ ਸੇਵਾ ਦਾ ਸਮਾਂ ਤੇਰੇ ਵਾਸਤੇ ਵਧੀਆ ਹੈ ਮਾਨ ਸਾਹਿਬ, ਸੇਵਾ ਦਾ ਸਮਾਂ ਤੋਂ ਬਹੁਤ ਦੂਰ ਤੱਕ ਮੈਂ ਤੁਹਾਡੇ ਚੈਨਲ ਨੂੰ ਦੇਣਾ ਵੀ ਬਹੁਤ ਵਧੀਆ ਬਾਈ ਗੱਲ ਆ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ। ਬਿਲਕੁਲ। ਹੂੰ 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 ਹੂੰ, ਜੀ ਜੀ ਜੀ, ਧੰਨਵਾਦ। ਹਾਂਜੀ ਹਾਂਜੀ।
ਹੋਰ ਬਾਈ ਸਾਰੇ ਵੀਰਾਂ ਦਾ ਵੀ ਧੰਨਵਾਦ, ਵੱਧ ਚੜ ਕੇ ਇਹ ਤੇ ਆਪਾਂ ਨਾ ਡੋਰ ਟੂ ਡੋਰ ਕਰਦੇ ਰਹੀਏ ਤੇ ਚਲੋ ਭਰਾਵੋ ਬਿਮਾਰੀ ਚੱਕੀ ਜਾਊਗੀ, ਅਗਲੀ ਪੀੜ੍ਹੀ ਵਾਸਤੇ ਕੰਮ ਸਾਫ਼ ਹੋ ਜਾਊਗਾ।
ਹੂੰ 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 ਹੂੰ।
ਆਪਾਂ ਨੂੰ ਤਾਂ ਐ ਰਹਿੰਦਾ ਸੀ ਦਿਮਾਗ ਵਿੱਚ ਵੀ ਯਾਰ ਲੜਕੀਆਂ ਦਾ ਕਿੱਥੇ ਕੀ ਸੋਚਾਂਗੇ ਕਿ ਇੰਨੇ ਸਾਰੇ ਤਲਾਕ ਡੇਲੀ ਹੁੰਦੇ ਯਾਰ, ਤੇ ਉਹ ਕਿੱਥੇ ਜਾਣਗੀਆਂ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਸਹੀ ਹੈ, ਸਹੀ।
ਬੁੜੀ ਤੋਂ ਬਿਨਾਂ ਕੋਈ ਆਪਾਂ ਇਸ ਸਮਾਜ ਨੂੰ ਵਧਾ ਨਹੀਂ ਸਕਦੇ ਕਿ ਸ੍ਰਿਸ਼ਟੀ ਨੂੰ ਚਲਾ ਨਹੀਂ ਸਕਦੇ ਗੇ।
ਹੂੰ ਹੂੰ ਇਹ ਚੀਜ਼ ਨਸ਼ੇ ਨਾਲ ਹੀ ਖਰਾਬ ਹੋ ਰਹੀ ਹੈ, ਨਸ਼ੇ ਦਾ ਕਰਕੇ।
ਇੰਨਾ ਡਰ ਆਹ ਨਸ਼ੇ ਦਾ ਪ੍ਰਕੋਪ ਸੀਗਾ।
ਹੂੰ
ਹੁਣ ਤੂੰ ਮੁੰਡਾ ਪੜ੍ਹਿਆ ਲਿਖਿਆ ਸੀ, ਤੈਨੂੰ ਕੋਈ ਕਿੱਤਾ ਨਹੀਂ ਮਿਲਿਆ ਤਾਂ ਤੂੰ ਆਪਦਾ ਚੈਨਲ, ਆਪਦਾ ਪੇਜ ਬਣਾ ਲਿਆ।
ਬਿਲਕੁਲ ਬਿਲਕੁਲ
ਬਹੁਤ ਸੋਹਣੀ ਗੱਲ ਆ ਬਈ ਯਾਰ। ਆਪਾਂ ਤਾਂ ਕਹਿੰਦੇ ਵੀ ਜੇ ਦਿਮਾਗ ਸਹੀ ਹੋਊ ਤਾਂ ਅਸੀਂ ਕੋਈ ਚੰਗੀ ਗੱਲ, ਚੰਗੀ ਸੋਚ ਉੱਭਰੂਗੀ।
ਜੀ,
ਜੇ ਅਸੀਂ ਨਸ਼ਿਆਂ 'ਚ ਰਹਿ ਗਏ, ਸਾਡਾ ਉਹ ਨਸ਼ਿਆਂ ਤੱਕ ਸੀਮਤ ਰਹਿ ਜਾਗੇ।
ਬਿਲਕੁਲ ਬਿਲਕੁਲ ਜੀ ਜੀ ਜੀ। ਸੋ ਬਾਈ ਆਪਾਂ ਗੱਲਬਾਤ ਕੀਤੀ, ਬਾਈ ਨੇ ਬਹੁਤ ਸੋਹਣੀ ਸਪੀਚ ਦਿੱਤੀ, ਸਾਰੇ ਇਲਾਕੇ ਨੂੰ, ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਇਹ ਬਾਈ ਦੀ ਸਪੀਚ ਜਾਣੀ ਚਾਹੀਦੀ ਹੈਗਾ, ਸ਼ੇਅਰ ਜ਼ਰੂਰ ਕਰਨੀ ਆ। ਕਿੰਨਾ ਸੋਹਣਾ ਬਾਈ ਨੇ ਮੈਸੇਜ ਦਿੱਤਾ ਆਪਾਂ ਨੂੰ। ਤੇ ਸਾਰੇ ਜਿਹੜੇ ਬਾਈ ਹੁਣੀ ਖੜੇ ਆ ਪਿੰਡ ਦੇ ਪਤਵੰਤੇ ਸੱਜਣ ਆ ਤੇ ਟਰਨ ਵਾਈਜ਼ ਇਹ ਆਈ ਜਾਂਦੇ, ਪੂਰੀ ਰਾਤ ਚੱਲਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਜਿਹੜਾ ਨਾਕਾ ਲਾਇਆ, ਮੈਂ ਦਿਲੋਂ ਧੰਨਵਾਦ ਕਰਦਾ ਤੁਹਾਡਾ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਸਾਥ ਦੇ ਰਹੇ ਹੋ sarpanch ਸਾਹਿਬ ਦਾ, ਕਿਉਂਕਿ ਇਕੱਲਾ ਬੰਦਾ ਕੋਈ ਨਹੀਂ ਵੱਡਾ ਹੁੰਦਾ, ਮੰਨਦੇ ਹੋ ਨਾ ਇਹ ਗੱਲ?
ਬਿਲਕੁਲ।
ਸਾਰੇ ਪਿੰਡ ਦਾ ਸਾਥ ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਓਕੇ।
ਆਏ ਦਾ
ਸਤਿ ਸ੍ਰੀ ਅਕਾਲ।
ਸਾਨੂੰ ਇਹ ਧੰਨਵਾਦ ਕਰਨਾ ਚਾਹੀਦਾ ਵੀ ਇਹ sarpanch ਨੇ ਮੁੱਦਾ ਬੜਾ ਉਠਾਇਆ ਆਪਦੇ ਦਿਲ ਦੇ ਵਿੱਚੋਂ, ਤੇ ਅਸੀਂ ਨਾਲ ਦੀ ਨਾਲ ਨਗਰ ਨੇ ਸਹਿਯੋਗ ਦਿੱਤਾ, ਨਾਲ ਦੀ ਨਾਲ ਹੀ ਬੰਦੇ ਫੜੇ ਗਏ, ਫੜੇ ਉਹ ਟਿਕ ਵੀ ਗਏ ਵਿਚਾਰੇ।
ਬਿਲਕੁਲ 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 ਬਿਲਕੁਲ
ਬੜਾ ਕੁਛ ਜਿੰਨਾ ਮਰਜ਼ੀ ਬੁਲਾਈ ਚਲੋ, ਬਹੁਤ ਕੁਛ ਬੋਲਣ ਵਾਲਾ ਪਿਆ, ਪਰ ਇੰਨੀਆਂ ਗੱਲਾਂ ਵੀ ਇੱਥੋਂ ਆਪਣਾ ਮੈਸੇਜ ਪਹੁੰਚਣਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ ਹੂੰ
ਜਿੰਨੇ ਸੱਜਣ ਖੜੇ ਰਿਸ਼ਤੇਦਾਰੀਆਂ ਵਿੱਚ ਵੀ ਆਪਦੇ ਪੇਚਾਂ ਤੋਂ ਵੀ ਯਾਰ ਕੋਈ ਨਾ ਕੋਈ ਪਾਇਆ ਕਰੋ ਵੀ ਯਾਰ ਤੁਸੀਂ ਵੀ ਇੱਥੇ ਕਰੋ।
ਹੂੰ ਹੂੰ ਬਿਲਕੁਲ ਹਾਂਜੀ
ਇਹਦੇ ਨਾਲ ਨਾਲ ਮਾਨ ਸਾਹਿਬ ਘੱਟ ਤੋਂ ਘੱਟ ਵੀ ਅੱਜ ਜੇ ਤੁਸੀਂ ਆਪਾਂ ਰੀਡਿੰਗ ਦੇਖੇ, ਪੈਂਤੀ ਕੁ ਪਿੰਡਾਂ ਵਿੱਚ ਇਹ ਆਪਣਾ ਮਾਹੌਲ ਸ਼ੁਰੂ ਹੋ ਗਿਆ।
ਜੀ, ਬਿਲਕੁਲ, ਆਪਣੇ ਵੱਲ ਸ਼ੁਰੂਆਤ ਆਪਣੇ ਹੋ ਗਈ।
ਹਾਂ, ਆਪਾਂ ਦੁੱਖ ਦੇ ਸੁੱਖ ਦੇ ਜਾਂਦੇ ਹੀ ਰਹਿੰਦੇ ਆ, ਕਿਤੇ ਨਾ ਕਿਤੇ ਉੱਥੇ ਵੀ ਜਾ ਕੇ ਗੱਲ ਨੂੰ ਹਿਲਾਉਂਦੇ ਆ ਵੀ ਯਾਰ ਸਾਡੇ ਕਿਵੇਂ ਵੀ ਤੁਹਾਡੇ ਪੰਚਾਇਤ ਹੈਗੇ, ਸਾਡੇ ਪੰਚਾਇਤ ਯਾਰ ਬਹੁਤ ਸੋਹਣਾ ਸਹਿਯੋਗ ਹੈ।
ਬਿਲਕੁਲ ਬਿਲਕੁਲ। ਹੂੰ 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 ਹੂੰ
ਇੱਥੇ ਇਕੱਲੇ ਸਰਪੰਚਾਂ ਦੀ ਨਹੀਂ ਪੰਚਾਇਤ, ਸਾਰਿਆਂ ਦੀ ਪੰਚਾਇਤ ਬਣ ਗਈ ਇਹ, ਸਾਰਿਆਂ ਦਾ ਸਤਿਕਾਰ ਹੈ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ।
ਐਸੀ ਕੋਈ ਗੱਲ ਨਹੀਂ, sarpanch ਸਾਹਿਬ ਬੜਾ ਗੇੜਾ ਮਾਰਦੇ ਯਾਰ।
ਹੂੰ ਹੂੰ
ਆਪਾਂ ਬਗਲੇ ਵੀ sarpanch ਚਲੋ ਜਿੱਦਾਂ ਉਹਨਾਂ ਸਮਾਂ ਸੀ ਉਹ ਲੰਘਾ ਗਿਆ ਆਪਦਾ, ਚਲੋ ਸੋਹਣਾ ਸਮਾਂ ਆ ਗਿਆ ਸਾਰਿਆਂ ਵਾਸਤੇ ਹਨਾ।
ਬਿਲਕੁਲ ਬਿਲਕੁਲ। ਹੂੰ ਹੂੰ
ਵਾਹਿਗੁਰੂ ਕਿਰਪਾ ਰੱਖੇ ਸਾਰੀ ਪੰਚਾਇਤ ਤੇ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।